ਸਤਿਗੁਰ ਬਖਸ਼ਿਸ਼ ਕਰਨ, ਸਤਿਗੁਰ ਰਹਿਮਤ ਕਰਨ। ਜਿੰਨੇ ਬੈਠੇ ਹੋ ਬਾਬਾ ਜੀ ਦੇ ਪਿਆਰ ਦੇ ਵਿੱਚ, ਸਤਿਗੁਰ ਦੀ ਹਜ਼ੂਰੀ ਵਿੱਚ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਚੱਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁ ਦਿਨ ਹੋਏ ਨੇ, ਧੰਨ ਗੁਰੂ ਅਰਜਨ ਦੇਵ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਹੈ। ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਹੈ, ਜਿੱਥੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਦਾ ਪ੍ਰਕਾਸ਼ ਧੰਨ ਗੁਰੂ ਰਾਮਦਾਸ ਪਿਤਾ ਜੀ ਬੀਬੀ ਭਾਨੀ ਦੀ ਪਵਿੱਤਰ ਕੁੱਖ ਤੋਂ ਹੁੰਦਾ ਹੈ। ਸਤਸੰਗੀਓ, ਭੱਟ ਸਾਹਿਬਾਨ ਗੁਰੂ ਅਰਜਨ ਦੇਵ ਪਿਤਾ ਜੀ ਦੀ ਪਿਆਰ 'ਚ ਵਡਿਆਈ ਕਰਦੇ ਨੇ। ਕਹਿੰਦੇ ਗੁਰੂ ਅਰਜਨ ਦੇਵ ਪਿਤਾ ਜੀ ਨੇ ਜਨਮ ਤੋਂ ਹੀ ਬ੍ਰਹਮ ਨੂੰ ਪਹਿਚਾਨ ਲਿਆ ਸੀ। ਜਨਮ ਤੋਂ ਹੀ ਬ੍ਰਹਮ ਦੇ ਵਿੱਚ ਅਭੇਦ ਸਨ। ਕੀ ਕਹਿੰਦੇ ਭੱਟ ਸਾਹਿਬਾਨ? ਕਹਿੰਦੇ ਤੈ ਜਨਮਤ ਗੁਰਮਤਿ ਬ੍ਰਹਮ ਪਛਾਨਿਓ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਤਾਂ ਜਨਮ ਤੋਂ ਹੀ ਬ੍ਰਹਮ ਨੂੰ ਪਹਿਚਾਨ ਲਿਆ। ਸਤਸੰਗੀਓ, ਬੜੇ ਪਿਆਰ ਚ ਭੱਟ ਸਾਹਿਬਾਨ ਲਿਖਦੇ ਨੇ ਗੁਰਬਾਣੀ ਦੇ ਵਿੱਚ, ਕਹਿੰਦੇ ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਗੁਰੂ ਅਰਜਨ ਦੇਵ ਪਿਤਾ ਜੀ ਗੁਰੂ ਰਾਮਦਾਸ ਦੇ ਘਰ ਇਹਨਾਂ ਦਾ ਆਗਮਨ ਹੁੰਦਾ ਹੈ। ਜਨਮ ਤੋਂ ਹੀ ਬ੍ਰਹਮ ਨੂੰ ਪਹਿਚਾਨਿਆ ਹੋਇਆ ਹੈ, ਬ੍ਰਹਮ ਚ ਅਭੇਦ ਨੇ। ਧੰਨ ਗੁਰੂ ਅਮਰਦਾਸ ਪਿਤਾ ਜੀ ਇੱਕ ਦਿਨ ਮੰਜੇ ਤੇ ਬੈਠੇ ਨੇ। ਬਚਪਨ ਦੀ ਉਮਰ ਹੈ ਗੁਰੂ ਅਰਜਨ ਦੇਵ ਪਿਤਾ ਜੀ ਦੀ। ਰਿੜਦਿਆਂ ਰਿੜਦਿਆਂ ਜਾ ਕੇ ਨਾਨਾ ਗੁਰਦੇਵ ਧੰਨ ਗੁਰੂ ਅਮਰਦਾਸ ਪਿਤਾ ਜੀ ਦੇ ਮੰਜੇ ਨੂੰ ਹੱਥ ਪਾ ਲਿਆ ਜਾ ਕੇ, ਤੇ ਉਹ ਮੰਜਾ ਨਾ ਹਿਲਾਤਾ। ਗੁਰੂ ਅਮਰਦਾਸ ਪਿਤਾ ਜੀ ਸਹਿ ਸੁਭਾਈ ਕਹਿੰਦੇ ਕਹਿੰਦੇ ਕਿਹੜਾ ਪੁਰਖ ਹੈ ਭਾਰੀ ਜਿਹਨੇ ਮੰਜੀ ਹਿਲਾਈ ਸਾਡੀ ਸਾਰੀ। ਇਹ ਮੰਜੀ ਤੇ ਕੋਈ ਆਮ ਬੰਦਾ ਕੋਈ ਹਿਲਾ ਹੀ ਨਹੀਂ ਸਕਦਾ। ਇਹ ਕਿਹੜਾ ਪੁਰਖ ਹੈ ਭਾਰੀ ਜਿਹਨੇ ਮੰਜੀ ਹਿਲਾਈ ਸਾਡੀ ਸਾਰੀ। ਤੇ ਬੀਬੀ ਭਾਨੀ ਜੀ ਕੋਲ ਸਨ, ਆਖਣ ਲੱਗੇ ਪਿਤਾ ਜੀ ਇਹ ਤੁਹਾਡਾ ਦੋਹਤਾ ਹੈ, ਦੋਹਤਾ। ਤੇ ਉਸ ਵੇਲੇ ਗੁਰੂ ਅਮਰਦਾਸ ਜੀ ਆਖਣ ਲੱਗੇ ਭਾਨੀ ਪੁੱਤਰ, ਇਹ ਇਕੱਲਾ ਦੋਹਤਾ ਨਹੀਂ, ਇਹ ਦੋਹਿਤਾ ਬਾਣੀ ਕਾ ਬੋਹਿਤਾ।
ਵੇਖੋ, ਬਚਪਨ ਦੀ ਉਮਰ ਦੇ ਵਿੱਚ ਸਹਿਜ ਸੁਭਾਏ ਗੁਰੂ ਅਮਰਦਾਸ ਪਿਤਾ ਜੀ ਨੇ ਬਖਸ਼ਿਸ਼ ਕਰ ਦਿੱਤੀ, ਦੁਹਿਤਾ ਬਾਣੀ ਕਾ ਬੋਹਿਥਾ। ਜੇ ਗੁਰੂ ਅਮਰਦਾਸ ਪਿਤਾ ਜੀ ਪ੍ਰਸ਼ਾਦਾ ਛਕ ਰਹੇ ਨੇ ਤੇ ਰਿੜਦਿਆਂ ਰਿੜਦਿਆਂ ਜਾ ਕੇ ਨਾ ਪ੍ਰਸ਼ਾਦੇ ਵਾਲੇ ਥਾਲ ਨੂੰ ਹੱਥ ਪਾ ਲਿਆ ਗੁਰੂ ਅਰਜਨ ਦੇਵ ਪਿਤਾ ਜੀ ਨੇ। ਤੇ ਗੁਰੂ ਅਮਰਦਾਸ ਪਿਤਾ ਜੀ ਪਤਾ ਕੀ ਕਹਿੰਦੇ? ਕਦੇ ਉਹ ਠਹਿਰ ਜਾ ਥਾਲ ਦੇ ਮਾਲਕਾ, ਠਹਿਰ ਜਾ, ਇਹ ਤਾਂ ਪ੍ਰਸ਼ਾਦੇ ਦਾ ਥਾਲ ਹੈ। ਤੁਸੀਂ ਇਹੋ ਜਿਹਾ ਥਾਲ ਤਿਆਰ ਕਰੋਗੇ ਜਿਸ ਥਾਲ ਦੇ ਨਾਲ ਸਾਰੇ ਸੰਸਾਰ ਦਾ ਭਲਾ ਹੋਵੇਗਾ। ਉਹਦੇ ਵਿੱਚ ਇਹੋ ਜਿਹੀਆਂ ਵਸਤੂਆਂ ਹੋਣਗੀਆਂ, ਜੇ ਕੋਈ ਉਹ ਵਸਤੂਆਂ ਛਕ ਕੇ ਪਚਾ ਲੇਗਾ ਨਾ, ਉਹਦਾ ਭਲਾ ਵੀ ਹੋਣਾ ਹੈ ਤੇ ਉਹਨੇ ਭਲਾ ਕਰਨ ਵਾਲਾ ਵੀ ਬਣ ਜਾਣਾ ਹੈ। ਉਹ ਥਾਲ ਕਿਹੜਾ ਸੀ? ਆਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪੜ੍ਹਦੇ ਹੋ ਨਾ ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਠਾਕੁਰ ਕਾ ਜਿਸ ਕਾ ਸਭਸ ਅੱਗੇ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ। ਤਮ ਸੰਸਾਰ ਚਰਨ ਲਗ ਧਰੀਏ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਸਤਸੰਗੀਓ, ਧੰਨ ਗੁਰੂ ਅਰਜਨ ਦੇਵ ਪਿਤਾ ਜੀ ਬਹੁਤ ਦਿਆਲੂ ਨੇ, ਬਹੁਤ ਦਿਆਲੂ, ਐਡੇ ਦਿਆਲੂ ਨੇ। ਜਦੋਂ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਦੇ ਨੇ ਨਾ, ਤਰਨ ਤਾਰਨ ਸਾਹਿਬ ਦੀ ਧਰਤੀ ਹੈ, ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ, ਕੀਰਤਨ ਦਾ ਭੋਗ ਪੈਂਦਾ ਹੈ, ਤਾਂ ਸਤਿਗੁਰੂ ਨੂੰ ਕੁਝ ਸੰਗਤਾਂ ਮਿਲਦੀਆਂ ਨੇ। ਹਮ ਧਿਆਨ ਦਿਓ, ਤੁਹਾਨੂੰ ਬੜਾ ਆਨੰਦ ਆਏਗਾ। ਸਵੇਰ ਦੇ ਨੌ ਸਾਢੇ ਨੌ ਵੱਜਦੇ ਨੇ, ਸਤਿਗੁਰੂ ਜੀ ਇੱਕ ਵੱਡੀ ਜਿਹੀ ਪਲੇਟ ਹੱਥ 'ਚ ਫੜ ਲੈਂਦੇ ਨੇ। ਵੇਖਿਓ ਮੇਰੇ ਵੱਲ, ਵੱਡੀ ਸਾਰੀ ਪਲੇਟ ਹੱਥ 'ਚ ਸਤਿਗੁਰੂ ਨੇ ਫੜੀ ਹੋਈ ਹੈ। ਉਹ ਪਲੇਟ ਦੇ ਵਿੱਚ ਕੋਈ ਮਠਿਆਈਆਂ ਨਹੀਂ, ਕੋਈ ਹੋਰ ਪਦਾਰਥ ਨਹੀਂ। ਉਹ ਪਲੇਟ 'ਚ ਕੀ ਹੈ ਜੀ? ਮਲਮ ਤੇ ਪੱਟੀਆਂ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਆਪਣੇ ਮੁਬਾਰਕ ਹੱਥਾਂ ਦੇ ਵਿੱਚ ਉਹ ਪਲੇਟ ਫੜੀ ਹੋਈ ਹੈ, ਪਲੇਟ ਤੇ ਮਲਮ ਤੇ ਪੱਟੀਆਂ ਨੇ। ਗੁਰੂ ਅਰਜਨ ਦੇਵ ਪਿਤਾ ਜੀ ਉਹ ਪਲੇਟ ਕਿੱਥੇ ਲੈ ਕੇ ਜਾਂਦੇ ਨੇ ਮਲਮ ਪੱਟੀਆਂ ਵਾਲੀ? ਜੋ ਤਰਨ ਤਾਰਨ ਸਾਹਿਬ ਸਤਿਗੁਰ ਨੇ ਕੋੜਖਾਨਾ ਖੋਲ੍ਹਿਆ ਹੋਇਆ ਹੈ, ਉੱਥੇ ਲੈ ਕੇ ਜਾਂਦੇ ਨੇ। ਸਤਿਗੁਰੂ ਜੀ ਆਪ ਰੋਗੀਆਂ ਦੇ ਜ਼ਖਮ ਵੀ ਸਾਫ਼ ਕਰਦੇ ਨੇ, ਉਹਨਾਂ ਤੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਮਲਮ ਵੀ ਲਾਉਂਦੇ ਨੇ ਤੇ ਉਹਨਾਂ ਨੂੰ ਪੱਟੀਆਂ ਵੀ ਕਰਦੇ ਨੇ। ਆਖੋ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਐਡੇ ਦਿਆਲੂ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਆਪਣੇ ਮੁਬਾਰਕ ਹੱਥਾਂ ਦੇ ਨਾਲ ਉਹਨਾਂ ਦੇ ਜ਼ਖਮ ਵੀ ਸਾਫ਼ ਕਰਨੇ। ਉਹ ਰੋਗੀ ਜਿਨ੍ਹਾਂ ਨੂੰ ਘਰਦਿਆਂ ਬਾਹਰ ਕੱਢ ਦਿੱਤਾ ਹੋਇਆ ਹੈ, ਪਿੰਡ ਵਾਲਿਆਂ ਬਾਹਰ ਕੱਢ ਦਿੱਤਾ ਹੋਇਆ ਹੈ, ਤੇ ਸਤਿਗੁਰੂ ਵੇਖੋ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਹਨਾਂ ਦੇ ਜ਼ਖਮ ਵੀ ਸਾਫ਼ ਕਰਦੇ ਨੇ, ਜ਼ਖਮਾਂ ਤੇ ਮਲਮ ਵੀ ਲਾ ਰਹੇ ਨੇ, ਪੱਟੀਆਂ ਵੀ ਕਰ ਰਹੇ ਨੇ। ਧੰਨ ਗੁਰੂ ਅਰਜਨ ਦੇਵ ਪਿਤਾ ਜੀ। ਇਹ ਕੋੜਖਾਨਾ ਖੋਲ੍ਹਿਆ ਕਿਉਂ ਸਤਿਗੁਰ ਨੇ ਗੁਰਮੁਖੋ? ਸਤਿਗੁਰੂ ਜੀ ਇਸ ਇਲਾਕੇ ਤੇ ਵਿਚਰਦੇ ਪਏ ਸਨ। ਕੀ ਵੇਖਦੇ ਨੇ ਗੁਰੂ ਅਰਜਨ ਦੇਵ ਪਿਤਾ ਜੀ? ਇੱਕ ਬਜ਼ੁਰਗ ਮੰਜੇ ਦੇ ਉੱਪਰ ਪਿਆ ਹੋਇਆ ਹੈ, ਹਾਏ ਹਾਏ ਕਰਦਾ ਪਿਆ ਹੈ। ਚਾਰ ਬੰਦਿਆਂ ਨੇ ਉਹਦਾ ਮੰਜਾ ਚੁੱਕਿਆ ਹੋਇਆ ਹੈ, ਉਹਨੂੰ ਲਿਜਾ ਰਹੇ ਨੇ, ਉਹ ਹਾਏ ਹਾਏ ਕਰਦਾ ਪਿਆ ਹੈ। ਤੇ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ ਵੀ ਤੁਸੀਂ ਕੌਣ ਹੋ? ਇਹ ਬਜ਼ੁਰਗ ਕੌਣ ਹੈ? ਇਹਨੂੰ ਮੰਜੇ ਤੇ ਕਿਉਂ ਚੁੱਕਿਆ ਹੋਇਆ, ਹਾਏ ਹਾਏ ਕਿਉਂ ਕਰਦਾ ਪਿਆ ਹੈ? ਤਾਂ ਅੱਗੋਂ ਉਹ ਪਤਾ ਕੀ ਆਖਣ ਲੱਗੇ? ਕਹਿੰਦੇ ਸਤਿਗੁਰੂ ਜੀ, ਇਹ ਸਾਡੇ ਪਿਤਾ ਜੀ ਨੇ ਤੇ ਇਹਨਾਂ ਨੂੰ ਕੁਸ਼ਟ ਰੋਗ ਹੋ ਗਿਆ, ਭਾਵ ਕੋੜ੍ਹ ਦਾ ਰੋਗ ਇਹਨਾਂ ਨੂੰ ਹੋ ਗਿਆ। ਨਾ ਤੇ ਇਹ ਰਾਤ ਆਪ ਸੌਂਦੇ ਨੇ, ਨਾ ਸਾਨੂੰ ਸੌਣ ਦਿੰਦੇ ਨੇ, ਹਾਏ ਹਾਏ ਕਰਦੇ ਨੇ। ਤੇ ਹੁਣ ਕਹਿੰਦੇ ਨੇ ਮੈਨੂੰ ਬਿਆਸਾ ਦਰਿਆ 'ਚ ਨਾ ਰੋੜ ਦਿਓ, ਮੈਂ ਇਹ ਦੁੱਖ ਬਰਦਾਸ਼ਤ ਨਹੀਂ ਕਰ ਸਕਦਾ ਆਪਣਾ। ਸਤਿਗੁਰੂ ਜੀ, ਇਹਨਾਂ ਦਾ ਰੋਗ ਦਿਨੋਂ ਦਿਨ ਵੱਧਦਾ ਪਿਆ ਹੈ, ਤਕਲੀਫ ਵੱਧਦੀ ਪਈ ਹੈ। ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ ਇਹਨੂੰ ਬਿਆਸਾ ਦਰਿਆ 'ਚ ਰੋੜੋ ਨਾ, ਤਰਨ ਤਾਰਨ ਸਾਹਿਬ ਲੈ ਜਾਓ, ਉੱਥੇ ਇਹਦਾ ਇਲਾਜ ਕਰਾਂਗੇ ਆਪਾਂ। ਫਿਰ ਸਤਿਗੁਰੂ ਨੇ ਉੱਥੇ ਕੋੜਖਾਨਾ ਖੋਲ੍ਹਿਆ, ਆਖਿਆ ਬਜ਼ੁਰਗਾਂ ਦੀ ਸੇਵਾ ਕਰਨੀ ਹੈ, ਏਦਾਂ ਬਜ਼ੁਰਗਾਂ ਨੂੰ ਬਿਆਸਾ ਦਰਿਆ 'ਚ ਨਹੀਂ ਸੁੱਟਣਾ, ਸੇਵਾ ਕਰੋ ਬਜ਼ੁਰਗਾਂ ਦੀ। ਫਿਰ ਸਤਿਗੁਰੂ ਨੇ ਕੋੜਖਾਨਾ ਖੋਲ੍ਹਿਆ, ਰੋਜ਼ਾਨਾ ਹੀ ਸਤਿਗੁਰੂ ਹੱਥੀਂ ਸੇਵਾ ਕਰਦੇ ਨੇ ਕੋਹੜੀਆਂ ਦੀ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਕਿੰਨੇ ਦਿਆਲੂ ਹੋ। ਜੇ ਲਾਹੌਰ ਕਾਲ ਪੈ ਜਾਂਦਾ ਹੈ, ਲੋਕ ਭੁੱਖਮਰੀ ਕਰਕੇ ਲਾਹੌਰ ਛੱਡਦੇ ਪਏ ਨੇ, ਬਿਮਾਰੀ ਕਰਕੇ ਦੁਖੀ ਹੋ ਕੇ ਲਾਹੌਰ ਨੂੰ ਛੱਡਦੇ ਨੇ, ਤੇ ਗੁਰੂ ਅਰਜਨ ਦੇਵ ਪਿਤਾ ਦੇ ਸਿੱਖਾਂ ਨੂੰ ਲੈ ਕੇ ਨਾ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਲਾਹੌਰ ਵੱਲ ਜਾ ਰਹੇ ਨੇ। ਤੇ ਸਤਿਗੁਰ ਨੇ ਵੱਖ-ਵੱਖ ਇਲਾਕੇ 'ਚ ਪੱਤਰਕਾਵਾਂ ਲਿਖ ਦਿੱਤੀਆਂ ਕਿ ਹੁਣ ਦਸਵੰਧ ਅੰਮ੍ਰਿਤਸਰ ਨਹੀਂ ਲੈ ਕੇ ਆਉਣਾ, ਲਾਹੌਰ ਲੈ ਕੇ ਜਾਓ, ਉੱਥੇ ਲੋੜ ਹੈ।
ਗੁਰੂ ਅਰਜਨ ਦੇਵ ਪਿਤਾ ਨੇ ਇੱਥੇ ਇਹ ਵੀ ਸਾਬਤ ਕਰਤਾ, ਉਹ ਸਿੱਖਾ ਜਿੱਥੇ ਲੋੜ ਹੋਵੇ ਨਾ ਉੱਥੇ ਦਸਵੰਧ ਦੇਣਾ ਹੈ ਆਪਣਾ। ਸਤਸੰਗੀਓ, ਵੇਖੋ ਗੁਰੂ ਅਰਜਨ ਦੇਵ ਪਿਤਾ ਲਾਹੌਰ ਪਹੁੰਚੇ, ਆਪ ਜਾ ਕੇ ਰੋਗੀਆਂ ਦੀ ਸੇਵਾ ਕਰਦੇ ਪਏ ਨੇ, ਜਿਨ੍ਹਾਂ ਦੀ ਗੁਰਮੁਖੋ ਡੈਥ ਹੋ ਚੁੱਕੀ ਹੈ। ਜੋ ਹਿੰਦੂ ਧਰਮ ਦੇ ਨੇ ਉਹਨਾਂ ਦਾ ਸੰਸਕਾਰ ਕਰਦੇ ਨੇ, ਜੇ ਮੁਸਲਮਾਨ ਨੇ ਉਹਨਾਂ ਨੂੰ ਦਫਨਾ ਰਹੇ ਨੇ। ਗੁਰੂ ਅਰਜਨ ਦੇਵ ਪਿਤਾ ਜੀ ਪਾਣੀ ਦੀ ਘਾਟ ਵੇਖ ਕੇ ਸਤਿਗੁਰ ਨੇ ਖੂਹ ਪਟਵਾਉਣੇ ਸ਼ੁਰੂ ਕਰਤੇ, ਉੱਥੇ ਪਾਣੀ ਦਾ ਪ੍ਰਬੰਧ ਕੀਤਾ, ਲੰਗਰ ਦਾ ਪ੍ਰਬੰਧ ਕੀਤਾ, ਦਵਾਈਆਂ ਦਾ ਪ੍ਰਬੰਧ ਕੀਤਾ, ਸਤ ਸੰਗ ਦਾ ਪ੍ਰਬੰਧ ਕੀਤਾ। ਹੁਣ ਸਤਿਗੁਰੂ ਜੀ ਸਵੇਰੇ ਸ਼ਾਮ ਸੰਗਤਾਂ ਨੂੰ ਇਹ ਜਪਾਉਂਦੇ ਨੇ, ਸੰਗਤਾਂ ਜਪਦੀਆਂ ਨੇ। ਜਿਉਂ-ਜਿਉਂ ਸੰਗਤਾਂ ਜਪਦੀਆਂ ਨੇ, ਸੰਗਤਾਂ ਦਾ ਰੋਗ ਦੂਰ ਹੋ ਰਿਹਾ ਹੈ। ਵੇਖੋ ਸਤਿਗੁਰੂ ਦਵਾਈ ਵੀ ਦੇ ਰਹੇ ਨੇ, ਲੰਗਰ ਵੀ ਸਤਿਗੁਰੂ ਨੇ ਚਲਾਤੇ, ਪਾਣੀ ਦਾ ਪ੍ਰਬੰਧ ਵੀ ਕਰਤਾ ਤੇ ਨਾਮ ਦਾ ਲੰਗਰ ਵੀ ਚਲਾ ਦਿੱਤਾ। ਗੁਰਮੁਖੋ ਸੰਗਤਾਂ ਕੀ ਜਪਦੀਆਂ ਨੇ, ਚੌਂਕੜੇ ਮਾਰ ਲਓ ਗੁਰਮੁਖੋ, ਇੱਕ ਮਿੰਟ ਇਹ ਜਾਪ ਜਪੀਏ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਗੱਜ ਕੇ ਭੈਣੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰੂ ਜੀ ਨੇ ਸੰਗਤਾਂ ਦੀ ਸਹੂਲਤਾਂ ਵਾਸਤੇ ਲੰਗਰ ਵੀ ਚਲਾਤੇ, ਪਾਣੀ ਦਾ ਪ੍ਰਬੰਧ ਵੀ ਕਰਤਾ, ਦਵਾਈਆਂ ਦਾ ਪ੍ਰਬੰਧ ਵੀ ਕਰਤਾ, ਸ਼ਬਦ ਦਾ ਲੰਗਰ ਵੀ ਲਾਤਾ। ਕਿਸੇ ਹੋਰ ਧਰਮਾਂ ਵਾਲੇ ਨੇ ਆਪਣੇ ਪ੍ਰਚਾਰਕਾਂ ਨੂੰ ਉੱਥੇ ਭੇਜਿਆ, ਜਾਓ ਜਾ ਕੇ ਵੇਖ ਕੇ ਆਓ ਲਾਹੌਰ ਦਾ ਕੀ ਬਣਿਆ, ਕਿੰਨੇ ਕੁ ਮਰ ਗਏ ਨੇ, ਕਿੰਨੇ ਕੁ ਬਚ ਗਏ ਨੇ। ਜਦੋਂ ਉਹ ਉੱਥੇ ਪਹੁੰਚੇ ਨਾ, ਕੀ ਵੇਖਦੇ ਨੇ? ਇੱਥੇ ਤਾਂ ਗੁਰੂ ਅਰਜਨ ਦੇਵ ਪਿਤਾ ਜੀ ਆਪ ਰੋਗੀਆਂ ਦੀ ਸੇਵਾ ਪਏ ਕਰਦੇ ਨੇ, ਪਾਣੀ ਦਾ ਪ੍ਰਬੰਧ ਵੀ ਇੱਥੇ ਹੋ ਚੁੱਕਿਆ ਹੈ, ਗੁਰੂ ਕੇ ਲੰਗਰਾਂ ਦਾ ਪ੍ਰਬੰਧ ਵੀ ਹੋ ਚੁੱਕਿਆ ਹੈ। ਤੇ ਉਹ ਆਪਣੇ ਹੈੱਡਕੁਆਟਰ ਵਿੱਚ ਪੱਤਰਕਾਰ ਲਿਖਦੇ ਨੇ, ਕੀ ਲਿਖਦੇ ਨੇ? ਕਹਿੰਦੇ ਜਦੋਂ ਇੱਥੇ ਆ ਕੇ ਵੇਖਿਆ ਨਾ ਆਪਾਂ, ਗੁਰੂ ਅਰਜਨ ਦੇਵ ਦੀ ਸੇਵਾ ਵੇਖ ਕੇ ਸਾਡਾ ਸੀਸ ਵੀ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ 'ਚ ਝੁਕ ਗਿਆ। ਗੁਰੂ ਅਰਜਨ ਦੇਵ ਪਿਤਾ ਜੀ ਬੜੇ ਦਿਆਲੂ ਨੇ ਗੁਰਮੁਖੋ। ਜੇ ਗੁਰੂ ਅਰਜਨ ਦੇਵ ਪਿਤਾ ਜੀ ਦੇ ਕੋਲ ਨਾ ਤਿੰਨ ਸਿੱਖ ਆਉਂਦੇ ਨੇ ਡਰੋਲੀ ਤੋਂ, ਭਾਈ ਅਜਬ ਜੀ, ਭਾਈ ਅਜੈਬ ਜੀ ਤੇ ਭਾਈ ਉਮਰ ਸ਼ਾਹ ਜੀ। ਇਹ ਤਿੰਨ ਸਿੱਖ ਆਉਂਦੇ ਨੇ, ਇਲਾਕੇ ਵਿੱਚੋਂ ਨਾ ਦਸਵੰਧ ਇਕੱਠਾ ਕਰਕੇ ਲੈ ਕੇ ਆਉਂਦੇ ਨੇ। ਹੁਣ ਗੱਲ ਸੁਣਿਓ, ਇਲਾਕੇ 'ਚੋਂ ਦਸਵੰਧ ਇਕੱਠਾ ਕਰਕੇ ਲਿਆ ਕੇ ਸਤਿਗੁਰ ਦੇ ਚਰਨਾਂ ਤੇ ਰੱਖ ਦਿੰਦੇ ਨੇ। ਤੇ ਗੁਰੂ ਅਰਜਨ ਦੇਵ ਪਿਤਾ ਜੀ ਕਦੀ ਉਹ ਦਸਵੰਧ ਵੱਲ ਵੇਖਦੇ ਨੇ ਤੇ ਕਦੀ ਇਹ ਸਿੱਖਾਂ ਵੱਲ ਵੇਖਦੇ ਨੇ। ਭਾਈ ਅਜਬ ਜੀ, ਭਾਈ ਅਜਾਇਬ ਜੀ ਤੇ ਭਾਈ ਉਮਰ ਸ਼ਾਹ ਜੀ। ਤੇ ਗੁਰੂ ਅਰਜਨ ਦੇਵ ਪਤਾ ਕੀ ਕਹਿੰਦੇ? ਕਹਿੰਦੇ ਉਹ ਭਲਿਓ, ਜਦੋਂ ਦਸਵੰਧ ਲੈ ਕੇ ਤੁਸੀਂ ਆਉਂਦੇ ਹੋ, ਇਹ ਮਾਇਆ ਵੱਲ ਵੇਖ ਕੇ ਤੁਹਾਡਾ ਕਿਤੇ ਮਨ ਬੇਈਮਾਨ ਤਾਂ ਨਹੀਂ ਹੁੰਦਾ? ਗੱਲ ਸੁਣਿਓ ਨਾ। ਉਹ ਭਲਿਓ, ਇਹ ਸੰਗਤ ਦੀ ਮਾਇਆ ਵੱਲ ਵੇਖ ਕੇ ਤੁਹਾਡਾ ਮਨ ਕਿਤੇ ਬੇਈਮਾਨ ਤਾਂ ਨਹੀਂ ਹੁੰਦਾ? ਉਹ ਸਿੱਖਾਂ ਨੇ ਹੱਥ ਜੋੜ ਲਏ, ਸਤਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਅਸੀਸ ਸਦਕੇ ਸਾਨੂੰ ਇੰਨਾ ਪਤਾ ਹੈ ਇਹ ਸੰਗਤ ਦੀ ਮਾਇਆ ਹੈ, ਜੇ ਇਹ ਗੁਰੂ ਘਰ ਵਰਤੀ ਜਾਵੇ, ਭਲੇ ਕਾਰਜਾਂ 'ਚ ਵਰਤੀ ਜਾਵੇ ਤੇ ਇਹ ਅੰਮ੍ਰਿਤ ਹੈ। ਹੁਣ ਗੱਲ ਸੁਣਿਓ, ਸੰਗਤ ਦੀ ਮਾਇਆ ਜੇ ਗੁਰੂ ਘਰ ਵਰਤੀ ਜਾਵੇ, ਭਲੇ ਕਾਰਜਾਂ ਤੇ ਵਰਤੀ ਜਾਵੇ, ਲੋੜਵੰਦਾਂ 'ਚ ਵਰਤੀ ਜਾਵੇ ਤੇ ਇਹ ਅੰਮ੍ਰਿਤ ਹੈ। ਜੇ ਇਹ ਮਾਇਆ ਵੱਲ ਵੇਖ ਕੇ ਸਾਡਾ ਮਨ ਬੇਈਮਾਨ ਹੋਵੇ ਨਾ, ਫਿਰ ਇਹ ਜ਼ਹਿਰ ਹੈ, ਬਿਖ ਹੈ।
ਹਮ ਸਭ ਇਹ ਬਿਖ ਕਰ ਜਾਣੇ, ਸਤਿਗੁਰੂ ਸਾਡੇ ਵਾਸਤੇ ਇਹ ਜ਼ਹਿਰ ਹੈ। ਫਿਰ ਸਤਿਗੁਰੂ ਬੜੇ ਪ੍ਰਸੰਨ ਹੋਏ, ਇਤਨਾ ਗੁਰਸਿੱਖਾਂ ਨੇ ਹੱਥ ਜੋੜ ਲਏ ਜੀ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਕਿਰਪਾ ਕਰੋ, ਕੋਈ ਸਾਨੂੰ ਵੀ ਉਪਦੇਸ਼ ਬਖਸ਼ੋ ਮਹਾਰਾਜ ਜੀ, ਜਿਹਦੇ ਨਾਲ ਸਾਡਾ ਭਲਾ ਵੀ ਹੋ ਜਾਵੇ, ਸਾਡੇ ਪਰਿਵਾਰ ਦਾ ਭਲਾ ਵੀ ਹੋ ਜਾਵੇ, ਭਾਵ ਸਾਡਾ ਵੀ ਉਧਾਰ ਹੋ ਜਾਵੇ ਤੇ ਸਾਡੇ ਪਰਿਵਾਰ ਦਾ ਵੀ ਭਲਾ ਹੋ ਜਾਵੇ। ਤਾਂ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਸਤਸੰਗ ਉਹ ਜਹਾਜ਼ ਹੈ, ਗੁਰੂ ਖੇਵਟ ਹੈ, ਭਾਵ ਗੁਰੂ ਮਲਾਹ ਹੈ। ਸਵੇਰੇ ਸ਼ਾਮ ਸਤਸੰਗ ਕਰਨਾ ਹੈ। ਸਤਸੰਗ ਸਤਸੰਗ ਜਾਣ ਤੋਂ ਪਹਿਲਾਂ ਨਾ ਇਸ਼ਨਾਨ ਕਰਕੇ ਘਰ ਚੌਂਕੜਾ ਮਾਰ ਕੇ ਕੁਝ ਸਮਾਂ ਸ਼ਬਦ ਦੀ ਕਮਾਈ ਕਰਨੀ ਹੈ ਤੇ ਪ੍ਰੇਮ ਦੇ ਨਾਲ ਫਿਰ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਜਪਜੀ ਸਾਹਿਬ ਦਾ ਪਾਠ ਕਰਕੇ ਨਾ ਫਿਰ ਸਤਸੰਗ ਜਾਣਾ ਹੈ। ਉੱਥੋਂ ਆ ਕੇ ਫਿਰ ਆਪਣੀ ਕਿਰਤ ਕਾਰ ਕਰਨੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਇੱਕ ਗੱਲ ਦਾ ਖਿਆਲ ਰੱਖਿਓ, ਕਿਰਤ ਤੁਹਾਡੀ ਸਾਫ਼ ਸੁਥਰੀ ਹੋਵੇ, ਕਿਰਤ ਤੁਹਾਡੀ ਸ਼ੁੱਧ ਹੋਵੇ, ਕਿਰਤ ਤੁਹਾਡੀ ਧਰਮ ਦੀ ਹੋਵੇ। ਕਿਉਂ? ਤੁਸੀਂ ਗੁਰੂ ਕੇ ਸਿੱਖ ਹੋ। ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਉਹ ਭਾਈ ਅਜਬ ਜੀ, ਭਾਈ ਅਜਾਇਬ ਜੀ, ਭਾਈ ਉਮਰ ਸ਼ਾਹ ਜੀ, ਜਿਹਦੀ ਕਿਰਤ ਸ਼ੁੱਧ ਹੈ ਨਾ, ਉਹਦਾ ਹੀ ਪਰਮਾਰਥ ਸ਼ੁੱਧ ਹੁੰਦਾ ਹੈ। ਤੁਹਾਡੀ ਕਿਰਤ ਸ਼ੁੱਧ ਹੋਵੇ, ਕਿਰਤ ਧਰਮ ਦੀ ਹੋਵੇ, ਤੁਸੀਂ ਧਰਮ ਦੀ ਕਿਰਤ ਕਰਨੀ ਹੈ। ਭਾਗਾਂ ਵਾਲਿਓ, ਇਸ ਚੀਜ਼ ਦੀ ਬੜੀ ਲੋੜ ਜੇ। ਬਾਣੀ ਵੀ ਪੜੋ, ਸੇਵਾ ਵੀ ਕਰੋ, ਜੁਗ ਜੁਗ ਸੇਵਾ ਕਰੋ, ਜਮ ਜਮ ਬਾਣੀ ਪੜੋ, ਜਮ ਜਮ ਸੇਵਾ ਕਰੋ ਗੁਰਮੁਖੋ, ਪਰ ਕਿਰਤ ਸਿੱਖ ਦੀ ਸ਼ੁੱਧ ਹੋਣੀ ਚਾਹੀਦੀ। ਅਰਦਾਸ ਕਰਿਓ ਆਪਣੀ ਵੀ ਮੇਰੀ ਵੀ। ਹੇ ਗੁਰੂ ਰਾਮਦਾਸ ਪਿਤਾ ਜੀ, ਬਾਬਾ ਦੀਪ ਸਿੰਘ ਜੀ, ਤੁਹਾਡੇ ਚੁਪਹਿਰੇ ਦੇ ਅੱਜ ਸੰਗਤਾਂ ਤੁਹਾਡੀ ਕਿਰਪਾ ਨਾਲ ਪਹੁੰਚੀਆਂ ਨੇ, ਕਿਰਪਾ ਕਰਿਓ ਕਿਰਤ ਸਾਡੀ ਸ਼ੁੱਧ ਹੋ ਜਾਵੇ। ਕੀ ਕਹਿੰਦੇ ਗੁਰੂ ਅਰਜਨ ਦੇਵ ਪਿਤਾ ਜੀ? ਉਹ ਭਾਈ ਸਤਸੰਗ ਵੀ ਕਰਨਾ ਹੈ, ਜਪਜੀ ਸਾਹਿਬ ਦਾ ਪਾਠ ਵੀ ਕਰਨਾ ਹੈ, ਪਰ ਇੱਕ ਗੱਲ ਖਿਆਲ ਰੱਖਿਓ, ਕਿਰਤ ਤੁਹਾਡੀ ਸ਼ੁੱਧ ਚਾਹੀਦੀ ਹੈ, ਕਿਰਤ ਤੁਹਾਡੀ ਧਰਮ ਦੀ ਹੋਵੇ। ਭਾਗਾਂ ਵਾਲੇ, ਉਸ ਚੀਜ਼ ਦੀ ਬੜੀ ਲੋੜ ਹੈ ਅੱਜ। ਪਿਤਾ ਜੀ ਕਹਿੰਦੇ, ਜਿਹਦੀ ਕਿਰਤ ਸ਼ੁੱਧ ਹੈ ਉਹਦਾ ਪਰਮਾਰਥ ਸ਼ੁੱਧ ਹੈ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਦਾ, ਤੁਹਾਡੇ ਵਿੱਚੋਂ ਕਿਸੇ ਗੁਰਮੁਖ ਦੀ ਦੁਕਾਨ ਸੀ, ਗੁਰਮੁਖ ਸੁਲਤਾਨਵਿੰਡ ਜੋ ਚੌਂਕ ਹੈ ਨਾ, ਦਰਸ਼ਨ ਕਰਨ ਤੁਸੀਂ ਜਾਂਦੇ ਹੋ ਸ਼ਹੀਦਾਂ ਸਾਹਿਬ, ਉਹ ਤੋਂ ਪਹਿਲਾਂ ਸੁਲਤਾਨਵਿੰਡ ਚੌਂਕ ਹੈ। ਉਹ ਚੌਂਕ ਤੇ ਕੋਈ ਦੁਕਾਨ ਕਿਸੇ ਤੁਹਾਡੇ ਚੋਂ ਸੰਗੀ ਕਿਸੇ ਦੀ, ਤੇ ਇੱਕ ਦਿਨ ਉਹ ਦੁਕਾਨ ਦੇ ਅੱਗੇ ਨਾ ਕਿਸੇ ਨੇ ਆ ਕੇ ਗੱਡੀ ਖਿਲਾਰੀ। ਗੱਡੀ 'ਚੋਂ ਇੱਕ ਬੜਾ ਜੈਂਟਲਮੈਨ ਬੰਦਾ ਨਿਕਲਿਆ, ਦੁਕਾਨ ਦੇ ਅੰਦਰ ਗਿਆ, ਕਹਿੰਦਾ ਜੀ ਸਰਦਾਰ ਜੀ ਮੈਨੂੰ ਰੁਮਾਲਾ ਸਾਹਿਬ ਵਿਖਾਓ। ਉਹਨੇ ਰੁਮਾਲਾ ਸਾਹਿਬ ਵਿਖਾਇਆ ਵੀ ਕੀ ਭੇਟਾ ਦੀ? ਕਹਿੰਦਾ ਪੰਜ ਸੌ ਰੁਪਏ ਭੇਟਾ। ਉਹ ਤਾਂ ਪੰਜ ਸੌ ਹੋਵੇਗੀ, ਪੰਜ ਸੌ ਭੇਟਾ। ਜਿਵੇਂ ਇੱਕ ਗਾਹਕ ਨੂੰ ਆਦਤ ਹੁੰਦੀ ਹੈ ਨਾ, ਕਹਿੰਦਾ ਥੋੜਾ ਜਾਇਜ਼ ਕਰ ਲਓ। ਕਹਿੰਦਾ ਜਾਇਜ਼ ਹੈ ਜੀ ਬਿਲਕੁਲ। ਥੋੜਾ ਘੱਟ ਕਰ ਲਓ। ਕਹਿੰਦਾ ਰੁਮਾਲਾ ਸਾਹਿਬ ਅਸੀਂ ਬਿਲਕੁਲ ਜਾਇਜ਼ ਕਮਾਈ ਰੱਖੀ ਆ। ਕਹਿੰਦਾ ਕੁਝ ਨਾ ਕੁਝ ਤੇ ਕਰੋ ਘੱਟ। ਕਹਿੰਦਾ ਤੁਹਾਨੂੰ ਆਖਿਆ ਜੀ ਰੁਮਾਲੇ ਸਾਹਿਬ ਬਿਲਕੁਲ ਜਾਇਜ਼ ਕਮਾਈ ਆਪਾਂ ਰੱਖੀ ਹੋਈ ਆ। ਜਿਹੜਾ ਰੁਮਾਲਾ ਖਰੀਦਣ ਆਇਆ ਨਾ, ਉਹਦੇ ਅੰਦਰ ਪਤਾ ਨਹੀਂ ਕੀ ਹੋਇਆ, ਕਹਿੰਦਾ ਸਰਦਾਰ ਜੀ, ਸਰਦਾਰ ਜੀ, ਜੇ ਜਾਇਜ਼ ਕਰੋਗੇ ਤੇ ਬਚੇ ਰਹੋਗੇ। ਕਹਿੰਦਾ ਮੈਂ ਸਮਝਿਆ ਨਹੀਂ। ਕਹਿੰਦੇ ਮੈਂ ਜੱਜ ਰਿਟਾਇਰ ਹੋਇਆ, ਜਦੋਂ ਮੈਂ ਜੱਜ ਦੀ ਕੁਰਸੀ ਤੇ ਬੈਠਾ ਸਾਂ ਨਾ, ਲੋਕਾਂ ਕੋਲ ਰੱਜ ਕੇ ਮੈਂ ਰਿਸ਼ਵਤ ਲਈ, ਸਹੀ ਨੂੰ ਗਲਤ ਕਰ ਦੇਣਾ, ਗਲਤ ਨੂੰ ਸਹੀ ਕਰ ਦੇਣਾ। ਜਦੋਂ ਮੈਂ ਪਾਪ ਦੇ ਬੀਜ ਬੀਜੇ ਉਦੋਂ ਤਾਂ ਮੈਨੂੰ ਪਤਾ ਲੱਗਾ ਨਹੀਂ, ਪਰ ਜਦੋਂ ਹੁਣ ਮੈਨੂੰ ਫਸਲ ਵੱਢਣੀ ਪੈ ਰਹੀ ਹੈ ਨਾ, ਹੁਣ ਮੈਨੂੰ ਪਤਾ ਲੱਗਦਾ ਪਿਆ। ਮਹਾਂਪੁਰਖ ਵੀ ਕਈ ਵਾਰ ਤੁਹਾਨੂੰ ਭਾਈ ਸਾਹਿਬ ਜੀ ਬੇਨਤੀ ਕਈ ਵਾਰ ਕਰਦੇ ਨੇ, ਉਹ ਭਲਿਓ ਬੀਜ ਬੀਜਣ ਦੀ ਆਜ਼ਾਦੀ ਤੁਹਾਨੂੰ ਹੈ, ਪਰ ਵੱਢਣ ਦੀ ਆਜ਼ਾਦੀ ਨਹੀਂ। ਭਾਵ ਕਰਮ ਤੁਸੀਂ ਚੰਗੇ ਬੀਜਣੇ ਜਾਂ ਮਾੜੇ ਬੀਜਣੇ, ਉਹ ਤੁਹਾਨੂੰ ਆਜ਼ਾਦੀ ਹੈ। ਕਰਮ ਕਿਹੋ ਜਿਹੇ ਕਰਨੇ ਨੇ, ਪਰ ਉਹਨਾਂ ਨੂੰ ਵੱਢਣ ਦੀ ਆਜ਼ਾਦੀ ਨਹੀਂ। ਜੋ ਬੀਜੋਗੇ ਸੋਹੀ ਵੱਢਣਾ ਪੈਣਾ ਹੈ। ਸਤਸੰਗੀਓ, ਕਿਤੇ ਬੜੀ ਰਿਸ਼ਵਤ ਲਈ, ਘਰ ਵਾਲੇ ਨੂੰ ਇਹੋ ਜਿਹਾ ਰੋਗ ਲੱਗ ਗਿਆ, ਬੜਾ ਇਲਾਜ ਕਰਾਇਆ, ਰੋਗ ਦਿਨੋਂ ਦਿਨ ਵੱਧਦਾ ਗਿਆ, ਬੜਾ ਖਰਚਾ ਕੀਤਾ, ਬੜੀ ਮਾਇਆ ਲਾਈ। ਇੰਨੀ ਮਾਇਆ ਲੱਗ ਗਈ, ਜੇ ਰਿਸ਼ਵਤ ਦੀ ਮਾਇਆ ਉਹ ਵੀ ਲੱਗ ਗਈ ਤੇ ਜਿਹੜੀ ਆਪਣੀ ਤਨਖਾਹ ਦੀ ਮਾਇਆ ਉਹ ਵੀ ਲੱਗ ਗਈ ਵਿੱਚ, ਉਹਦੀ ਡੈਥ ਹੋ ਗਈ। ਇੱਕ ਮੇਰੀ ਧੀ ਸੀ, ਉਹਦਾ ਵਿਆਹ ਕੀਤਾ, ਸਹੁਰਿਆਂ ਨਾਲ ਬਣੀ ਨਹੀਂ, ਉਹ ਵੀ ਤਲਾਕ ਹੋਏ ਘਰ ਬੈਠ ਗਈ ਉਹ ਵੀ। ਇੱਕੋ ਇੱਕ ਮੇਰਾ ਪੁੱਤਰ ਸੀ, ਉਹਨੂੰ ਮਾੜੀ ਸੰਗਤ ਹੋਈ, ਉਹ ਨਸ਼ਿਆਂ ਲੱਗਿਆ। ਕਾਰ ਦੀ ਪਿਛਲੀ ਡਿੱਗੀ ਖੋਲੋ, ਵੇਖੋ ਪਿਛਲੇ ਪਾਸੇ ਪਿਆ ਹੈ ਅਜੇ, ਕੋਈ ਪਤਾ ਨਹੀਂ ਉਹਨੂੰ ਕਿੱਥੇ ਪਿਆ ਕਿੱਥੇ ਨਹੀਂ। ਡਾਕਟਰ ਕਹਿੰਦੇ ਨਸ਼ਾ ਨਾ ਦਿਓਗੇ ਇਹਦੀ ਡੈਥ ਹੋ ਜਾਵੇਗੀ। ਸਰਦਾਰ ਜੀ, ਜਦੋਂ ਪਾਪ ਮੈਂ ਬੀਜੇ ਉਦੋਂ ਮੈਨੂੰ ਬੜੇ ਮਿੱਠੇ ਲੱਗਦੇ ਸਨ, ਪਰ ਹੁਣ ਜਦੋਂ ਉਹਦਾ ਫਲ ਮਿਲਦਾ ਪਿਆ, ਹੁਣ ਮੈਂ ਪਛਤਾ ਰਿਹਾ। ਪੜ੍ਹਦੇ ਨਾ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਸਰਦਾਰ ਜੀ, ਇਸ ਕਰਕੇ ਹੱਥ ਜੋੜ ਕੇ ਤੁਹਾਨੂੰ ਮੈਂ ਬੇਨਤੀ ਕਰਦਾ ਵਾਂ, ਜੇ ਜਾਇਜ਼ ਕਰੋਗੇ ਤੇ ਚੰਗੇ ਰਹੋਗੇ, ਬਚੇ ਰਹੋਗੇ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਅਜਬ ਜੀ, ਭਾਈ ਅਜੈਬ ਜੀ, ਭਾਈ ਉਮਰ ਸ਼ਾਹ ਜੀ, ਕਿਰਤ ਧਰਮ ਦੀ ਕਰਨੀ ਹੈ।
ਸਤ ਸੰਗਤ ਜਹਾਜ਼ ਹੈ, ਗੁਰੂ ਖੇਵਟ ਹੈ, ਭਾਵ ਗੁਰੂ ਮਲਾਹ ਹੈ। ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਫਿਰ ਸੰਗਤ ਜਾਣਾ ਹੈ, ਫਿਰ ਸਤੀ ਸੁੱਚੀ ਕਿਰਤ ਕਰਨੀ ਹੈ। ਭਾਗਾਂ ਵਾਲਿਓ, ਗੁਰੂ ਕੋ ਹੁਕਮ ਲੈ ਕੇ ਇਹਨਾਂ ਨੇ ਫਿਰ ਅੰਮ੍ਰਿਤ ਵੇਲੇ ਜਾਗਣਾ, ਸੰਗਤ ਵੀ ਕਰਨੀ ਗੁਰਸਿੱਖਾਂ ਦੀ, ਗੁਰਮੁਖਾਂ ਦੀ ਸੰਗਤ ਵੀ ਕਰਨੀ, ਸੰਗਤ ਵੀ ਕਰਨੀ, ਨਾਮ ਵੀ ਜਪਣਾ, ਸਤੀ ਸੁੱਚੀ ਕਿਰਤ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਕਰਦੇ ਨੇ। ਬੜਾ ਉੱਚਾ ਸੁੱਚਾ ਜੀਵਨ ਇਹਨਾਂ ਦਾ ਬਣ ਗਿਆ। ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ ਇਹ ਗੁਰਸਿੱਖਾਂ ਦਾ ਜ਼ਿਕਰ ਕਰਦੇ ਨੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਅਜਬ ਅਜਾਇਬ ਸੰਗਿਆ, ਸੰਗੇ ਜਾਤ ਸੀ ਇਹਨਾਂ ਦੀ। ਅਜਬ ਅਜਾਇਬ ਸੰਗਿਆ ਉਮਰ ਸ਼ਾਹ ਗੁਰਸੇਵਕ ਕਰੰਦਾ, ਗੁਰੂ ਦੀ ਸੇਵਾ ਕਰਨ ਵਾਲੇ ਬਣ ਗਏ। ਭਾਗਾਂ ਵਾਲਿਓ, ਅੱਜ ਗੁਰੂ ਅਰਜਨ ਦੇਵ ਪਿਤਾ ਨੇ ਇਤਨੇ ਗੁਰਸਿੱਖਾਂ ਦੇ ਬੜੀ ਬਖਸ਼ਿਸ਼ ਕੀਤੀ। ਆਖਿਆ ਭਾਈ ਹੁਣ ਆਪ ਵੀ ਨਾਮ ਜਪੋ, ਹੋਰ ਟੁੱਟਿਆਂ ਨੂੰ ਵੀ ਗੁਰੂ ਨਾਨਕ ਦੇ ਘਰ ਦੇ ਨਾਲ ਸ਼ਬਦ ਨਾਲ ਜੋੜੋ। ਇਹ ਆਪ ਵੀ ਨਾਮ ਦੇ ਨਾਲ ਜੁੜ ਗਏ, ਸ਼ਬਦ ਨਾਲ ਜੁੜ ਗਏ, ਹੋਰਨਾਂ ਨੂੰ ਜੋੜਨ ਵਾਲੇ ਬਣ ਗਏ। ਗੁਰੂ ਅਰਜਨ ਦੇਵ ਪਿਤਾ ਜੀ ਦਾ ਹੁਕਮ ਇਹਨਾਂ ਸੰਭਾਲਿਆ, ਹੁਕਮ ਮੰਨਿਆ ਇਹਨਾਂ ਨੇ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ।